ਤੁਸੀਂ ਵੇਖ ਰਹੇ ਹੋ ChankataTv News।
ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ! ਹੱਕ ਲੈਣ ਲਈ ਆਏ ਆ, ਹੱਕ ਲੈ ਕੇ ਜਾਵਾਂਗੇ। ਹੱਕ ਲੈਣ ਲਈ ਆਏ ਆ, ਹੱਕ ਲੈ ਕੇ ਜਾਵਾਂਗੇ। ਬਾਹਰ ਨਿਕਲੋ ਮਕਾਨੋਂ ਤੇ, ਜੰਗ ਲੜੋ ਬੇਈਮਾਨੋਂ ਸੇ। ਬਾਹਰ ਨਿਕਲੋ ਮਕਾਨੋਂ ਤੇ, ਜੰਗ ਲੜੋ ਬੇਈਮਾਨੋਂ ਸੇ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਹੱਕ ਲੈਣ ਲਈ ਆਏ ਹਾਂ, ਹੱਕ ਲੈਣ ਲਈ ਆਏ ਹਾਂ।
ਹੈੱਡਕੁਆਟਰਾਂ ਤੇ ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਮੋਦੀ ਸਰਕਾਰ ਨੂੰ ਮੰਗ ਪੱਤਰ ਦੇ ਰਹੇ ਆ ਰਾਸ਼ਟਰਪਤੀ ਦੇ ਨਾਂ ਵੀ ਤਿੰਨੇ ਕਾਲੇ ਕਾਨੂੰਨ ਰੱਦ ਕੀਤੇ ਜਾਣ, ਐਮਐਸਪੀ ਦੀ ਗਰੰਟੀ ਦਿੱਤੀ ਜਾਵੇ। ਜਿਹੜੇ ਦਿੱਲੀ ਪਿਛਲੀ ਛੱਬੀ ਨੂੰ ਝੂਠੇ ਪਰਚੇ ਬਣਾਏ ਸੀ ਸਧਾਰਨ ਬੰਦਿਆਂ ਤੇ ਤਿੰਨ ਸੌ ਸੱਤ ਦੇ, ਉਹ ਜਿਹੜੇ ਪਰਚੇ ਆ ਰੱਦ ਕੀਤੇ ਜਾਣ। ਜਿਹੜੀ ਦਿੱਲੀ ਪੁਲਿਸ ਆ ਪੰਜਾਬ ਵਿੱਚ ਆ ਕੇ ਸਾਡੇ ਨੌਜਵਾਨਾਂ ਦੀ, ਬਦੋਸ਼ੇ ਲੋਕਾਂ ਦੀ ਫੜੋ ਫੜੀ ਕਰ ਰਹੀ ਆ, ਸਾਡੀ ਪੰਜਾਬ ਸਰਕਾਰ ਨੂੰ ਚੇਤਾਵਨੀ ਆ ਵੀ ਉਹ ਜਿਹੜੀ ਫੜੋ ਫੜੀ ਆ ਉਹ ਬੰਦ ਕੀਤੀ ਜਾਵੇ ਤਾਂ ਕਿ ਲੋਕਾਂ ਜਿਹੜਾ ਦਹਿਸ਼ਤ ਦਾ ਮਾਹੌਲ ਆ ਇਹ ਖਤਮ ਕੀਤਾ ਜਾਵੇ। ਤੀਜਾ ਹੈਗਾ ਵੀ ਡੀਜ਼ਲ ਪੈਟਰੋਲ ਦੀਆਂ ਜਿਹੜੀਆਂ ਵਧ ਰਹੀਆਂ ਕੀਮਤਾਂ ਆ ਵੀ ਉਹਨਾਂ ਨੂੰ ਘੱਟ ਕੀਤਾ ਜਾਵੇ। ਔਰ ਜਿਹੜਾ ਇਹ ਦਿੱਲੀ ਦਾ ਜਿਹੜਾ ਮੋਰਚਾ ਆ, ਜਿੰਨੀ ਜਲਦੀ ਹੋ ਸਕੇ ਇਹ ਮੋਦੀ ਸਰਕਾਰ ਸਾਡੀਆਂ ਮੰਗਾਂ ਮੰਨੇ ਤਾਂ ਕਿ ਪੰਜਾਬ ਦੇ ਨਹੀਂ ਬਲਕਿ ਹਿੰਦੁਸਤਾਨ ਦੇ ਲੋਕ ਆਪਣੇ ਘਰਾਂ 'ਚ ਅਮਨ ਸ਼ਾਂਤੀ ਨਾਲ ਰਹਿ ਸਕਣ। ਇਹ ਜਿਹੜਾ ਮੋਰਚਾ ਚੱਲ ਰਿਹਾ।
ਨਾਲ ਸ਼ਰਤ ਰਹਿ ਜਾਂਦੀ ਕਿ ਸ਼ਾਂਤੀਪੂਰਵਕ ਅਸੀਂ ਕਹਿ ਦਈਏ ਆਪਣੀ ਗੱਲ। ਤੁਸੀਂ ਆਪਣਾ ਇਹ ਨਾ ਕਿਸਾਨ ਜਥੇਬੰਦੀਆਂ ਨੇ ਮੰਗ ਪੱਤਰ ਦਿੱਤਾ ਆ, ਇਹਦੇ 'ਚ ਛੇ ਮੰਗਾਂ ਆ। ਇਹ ਮੰਗ ਪੱਤਰ ਮਾਨਯੋਗ ਐਸਡੀਐਮ ਸਾਹਿਬ ਨੂੰ ਭੇਜਤਾ ਜਾਊਗਾ ਜੀ। ਅੱਗੇ ਤੁਹਾਡਾ ਗਵਰਨਮੈਂਟ ਦੇ ਨਾਂ ਤੇ ਆ, ਰਾਸ਼ਟਰਪਤੀ ਦੇ ਨਾਂ ਦੇ ਉੱਤੇ ਮੰਗ ਪੱਤਰ ਹੈ ਤੇ ਐਸਡੀਐਮ ਸਾਹਿਬ ਜਿਵੇਂ ਜਿਵੇਂ ਸਟੈਪਸ ਜਾਂਦੇ ਆ ਤੁਹਾਨੂੰ ਉਹਨਾਂ ਦੀ ਮੰਗ ਪੱਤਰ ਅੱਗੇ ਭੇਜਣਗੇ। ਤੁਸੀਂ ਸ਼ਾਂਤੀਪੂਰਵਕ ਇਹ ਧਰਨਾ ਦਿੱਤਾ, ਇਹਦੇ ਲਈ ਤੁਹਾਡਾ ਧੰਨਵਾਦ। ਤੇ ਸ਼ਾਂਤੀਪੂਰਵਕ ਔਰ ਜੋ ਵੀ ਲਾ ਕਾਨੂੰਨ ਹੈਗਾ ਉਹਦੇ ਅੰਦਰ ਰਹਿ ਕੇ ਆਪਾਂ ਇਹ ਕਰ ਰਹੇ ਹਾਂ। ਓਕੇ ਜੀ,
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਅੱਜ ਜਿਹੜਾ S D M ਦਫ਼ਤਰ ਦਾ ਘਿਰਾਓ ਕੀਤਾ ਗਿਆ, ਕਿਸ ਗੱਲੋਂ ਕੀਤਾ ਗਿਆ?
ਅੱਜ ਜਿਹੜਾ ਅਸੀਂ ਇਹ ਘਿਰਾਓ ਕੀਤਾ, ਅਸੀਂ ਮੰਗ ਪੱਤਰ ਦੇਣ ਆਏ ਹਾਂ ਇਹਨਾਂ ਨੂੰ ਐਸਡੀਐਮ ਸਾਹਿਬ ਨੂੰ ਕਿ ਜਿਹੜੀਆਂ ਇਹ ਸਾਡੇ ਨਾਲ ਮੋਦੀ ਸਰਕਾਰ ਵਧੀਕੀਆਂ ਕਰਦੀ ਆ, ਜਿਹੜਾ ਸਾਡੇ ਨਾਲ ਇਹਨੇ ਕੀਤਾ ਛੱਬੀ ਜਨਵਰੀ ਨੂੰ ਜੋ ਹੋਇਆ ਸਾਡੇ ਨਾਲ, ਉਹ ਸਾਰੀ ਦੁਨੀਆ ਜਾਣਦੀ ਆ, ਕਿਉਂਕਿ ਇਹ ਪਹਿਲੀ ਸਰਕਾਰ ਆ, ਜ਼ਾਲਮ ਸਰਕਾਰ ਆ, ਜਿਹਨੇ ਆਪਣੀ ਆਵਾਮ ਨੂੰ, ਜਿਹੜੇ ਕਿ ਆਪਣੇ ਹੱਕਾਂ ਲਈ ਲੜਾਈ ਲੜਦੇ, ਉਹਨਾਂ ਨੂੰ ਰੋਕਣ ਦੇ ਲਈ ਰਾਹਾਂ ਦੇ ਵਿੱਚ, ਸੜਕਾਂ ਦੇ ਵਿੱਚ ਟੋਏ ਪੱਟੇ, ਕਿੱਲ ਲਾਏ। ਇਹ ਤੋਂ ਵੱਧ ਹੋਰ ਸ਼ਰਮਨਾਕ ਗੱਲ ਇਹਨਾਂ ਲਈ ਕੀ ਹੋ ਸਕਦੀ ਹੈ, ਜਿਹੜਾ ਇਹਨੇ ਬਹੁਤ ਜ਼ਿਆਦਾ ਘਟੀਆ ਕੰਮ ਕੀਤਾ, ਕਿਉਂਕਿ ਇਹ ਚਾਹੁੰਦੇ ਸੀ ਕਿ ਇਸ ਸੰਘਰਸ਼ ਨੂੰ ਕਿਸੇ ਨਾ ਕਿਸੇ ਤਰੀਕੇ ਖੇਰੂ ਖੇਰੂ ਕੀਤਾ ਜਾਵੇ, ਪਰ ਇਹਨੇ ਹਰ ਇੱਕ ਤਰ੍ਹਾਂ ਦੀਆਂ ਚਾਲਾਂ ਚੱਲੀਆਂ, ਪਰ ਇਹ ਕਾਮਯਾਬ ਨਹੀਂ ਹੋਏ। ਹੁਣ ਵੀ ਇਹ ਸੌੜੀਆਂ ਚਾਲਾਂ ਚੱਲਦੇ ਆ ਕਿ ਜਿਹੜੇ ਨੌਜਵਾਨ ਆ ਉਹਨਾਂ ਦੇ ਉੱਤੇ ਪਰਚੇ ਦਰਜ ਕਰਦੇ ਆ, ਜਿਹੜੇ ਸਾਡੇ ਆਗੂ ਸਹਿਬਾਨ ਆ, ਲੀਡਰ ਸਹਿਬਾਨ ਆ ਸੰਯੁਕਤ ਮੋਰਚੇ ਦੇ, ਉਹਨਾਂ ਦੇ ਉੱਤੇ ਇਹ ਪਰਚੇ ਦਰਜ ਕਰਦੇ ਆ। ਸੋ ਅਸੀਂ ਇਹਨਾਂ ਨੂੰ ਇਹ ਦੱਸਣ ਆਏ ਆ ਅੱਜ ਕਿ ਇਹ ਕੰਮ ਤੁਸੀਂ ਬੰਦ ਕਰ ਦਿਓ, ਸਾਡੇ ਸਬਰ ਨੂੰ ਹੋਰ ਨਾ ਪਰਖੋ, ਕਿਉਂਕਿ ਅਸੀਂ ਉਹਨਾਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਜਦੋਂ ਇਨੀ ਜ਼ੁਲਮ ਦੀ ਕਿਸੇ ਨੇ ਵੀ ਇੰਤਹਾ ਕੀਤੀ ਆ, ਜਿੱਦਾਂ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸਰਹਿੰਦ ਦੇ ਵਿੱਚ ਚਿਣਿਆ ਗਿਆ ਸੀ, ਨੀਹਾਂ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ, ਤਾਂ ਉਸ ਸਰਹਿੰਦ ਦੀ ਫਿਰ ਇੱਟ ਨਾਲ ਇੱਟ ਖੜਕਾਈ ਗਈ ਸੀ, ਤੇ ਜੋ ਅਡਵਾਇਰ ਨੇ ਕੀਤਾ ਸੀ ਜਲਿਆਂ ਵਾਲੇ ਬਾਗ ਦੇ ਵਿੱਚ, ਉਹਦਾ ਬਦਲਾ ਫਿਰ ਊਧਮ ਸਿੰਘ ਨੇ ਜਾ ਕੇ ਲੰਡਨ ਦੀ ਧਰਤੀ ਤੇ ਲਿਆ ਸੀ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਖੂਨ ਦੇ ਵਿੱਚ ਹਾਰ ਨਹੀਂ, ਸਾਡੇ ਖੂਨ ਦੇ ਵਿੱਚ ਜਿੱਤਾਂ ਆ। ਉਹ ਅਸੀਂ ਮਰ ਕੇ ਲੈ ਲਈਏ ਚਾਹੇ ਜੀਂਦੇ ਜੀ ਲੈ ਲਈਏ, ਇਹ ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਆਪਣਾ ਇਹ ਕਾਨੂੰਨ ਰੱਦ ਕਰਵਾਏ ਬਿਨਾਂ ਵਾਪਸ ਨਹੀਂ ਆਵਾਂਗੇ, ਚਾਹੇ ਮਰ ਕੇ ਆਈਏ ਚਾਹੇ ਜੀਂਦੇ ਆਈਏ, ਉੱਦਾਂ ਨਹੀਂ ਮੁੜਦੇ। ਸੋ ਅਸੀਂ ਮੋਦੀ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਬਦਲਾ ਲੈਣਾ ਸਾਨੂੰ ਵੀ ਆਉਂਦਾ, ਜੇ ਤੂੰ ਨਾ ਹਟਿਆ। ਤੂੰ ਇਹ ਜ਼ੁਲਮ ਜਿਹੜਾ ਤਸ਼ੱਦਦ ਕਰਨਾ, ਇਹ ਤਸ਼ੱਦਦ ਬੰਦ ਕਰ। ਜਿਹੜੇ ਨੌਜਵਾਨ ਜੇਲ੍ਹਾਂ ਦੇ ਵਿੱਚ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਿਹੜੇ ਪਰਚੇ ਝੂਠੇ ਆ ਉਹ ਰੱਦ ਕੀਤੇ ਜਾਣ, ਤਿੰਨੋਂ ਹੀ ਕਾਨੂੰਨ ਰੱਦ ਕੀਤੇ ਜਾਣ, ਜਿਹੜੀ ਐਮ ਐਸ ਪੀ ਆ ਉਹ ਸਾਨੂੰ ਗਰੰਟੀ ਦਿੱਤੀ ਜਾਵੇ ਕਿ M S C M S P ਪੂਰੀ ਤਰ੍ਹਾਂ ਲਾਗੂ ਕਰਨ, ਲਿਖ ਕੇ ਦੇਣ। ਸੋ ਅਸੀਂ ਇਹ ਕਹਿਣਾ ਆ। ਬਾਕੀ ਜੋ ਇਹਨੀ ਇੱਥੇ ਮੰਨਿਆ ਸੀਗਾ ਕਿ ਜਿਹੜੀ ਕਣਕ ਲੂਹ ਹੋਈ ਸੀ ਉਹਦਾ ਮੁਆਵਜ਼ਾ ਦੇਵਾਂਗੇ, ਅਸੀਂ ਹੁਣ ਉਹ ਦੁਬਾਰਾ ਫੇਰ ਇਹਨਾਂ ਨੂੰ ਯਾਦ ਕਰਵਾਉਣਾ ਆ ਕਿ ਉਹਨਾਂ ਨੂੰ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਸੋ ਇਹ ਸਾਡੀਆਂ ਮੰਗਾਂ ਆ। ਅਸੀਂ ਫੇਰ ਇੱਕ ਵਾਰੀ ਮੈਂ ਦੁਹਰਾਉਣਾ ਚਾਹੁੰਦਾ ਕਿ ਇਹ ਤੁਸੀਂ ਮੋਦੀ
ਦੇਖਦਿਆਂ ਹੋਇਆਂ ਤੁਹਾਨੂੰ ਕੀ ਲੱਗਦਾ ਹੋਰ ਦਿੱਲੀ ਕਿੰਨਾ ਕੁ ਸਮਾਂ ਲੱਗ ਸਕਦਾ ਆਪਣੇ ਕਿਸਾਨ ਵੀਰਾਂ ਨੂੰ?
ਦਿੱਲੀ ਜੀ ਜਿੰਨਾ ਵੀ ਸਮਾਂ ਲੱਗ ਜਾਵੇ ਸਾਨੂੰ ਉਹਦੇ ਬਾਰੇ ਕੋਈ ਪਰਵਾਹ ਨਹੀਂ, ਭਾਵੇਂ ਛੇ ਮਹੀਨੇ ਲੱਗਣ ਜਾਂ ਦੋ ਸਾਲ ਲੱਗਣ ਜਾਂ ਪੰਜ ਸਾਲ ਲੱਗਣ, ਅਸੀਂ ਆਪਣੀ ਲੜਾਈ ਜੰਗ ਜਾਰੀ ਰੱਖਾਂਗੇ, ਜਿੱਤ ਕੇ ਆਵਾਂਗੇ, ਉੱਦਾਂ ਨਹੀਂ ਪਿੱਛੇ ਮੁੜਦੇ। ਸਮਾਂ ਸਾਡਾ ਜੀ, ਸਾਡੇ ਕੋਲ ਹਰ ਤਰ੍ਹਾਂ ਦੀ ਸਹੂਲਤ ਆ, ਅਸੀਂ ਆਪਣਾ ਪੂਰਾ ਪੱਕਾ ਇੰਤਜ਼ਾਮ ਕਰਕੇ ਬੈਠੇ ਹਾਂ, ਭਾਵੇਂ ਸਾਲ ਲੱਗ ਜਾਏ। ਉਹੀ ਦੁਬਾਰਾ ਗੱਲ ਫੇਰ ਆਉਂਦੀ ਆ, ਕਿਉਂਕਿ ਸਾਨੂੰ ਮੂਹਰੇ ਕਣਕ ਦਾ ਸੀਜ਼ਨ ਆ ਗਿਆ, ਇਹਨਾਂ ਦੇ ਦਿਲ 'ਚ ਆਵੇ ਸ਼ਾਇਦ ਇਹ ਸਾਨੂੰ ਖਦੇੜ ਦੇਣਗੇ, ਪਰ ਨਹੀਂ, ਅਸੀਂ ਇਸੇ ਤਰ੍ਹਾਂ ਡਟੇ ਰਵਾਂਗੇ। ਕਿਉਂਕਿ ਜੇ ਕਣਕਾਂ ਵੀ ਜੇ ਕਣਕ ਦੀ ਅਸੀਂ ਚੱਕਣੀ ਆ ਤਾਂ ਉਹਦਾ ਉਹਦੀ ਕਣਕ ਜਿਹੜੀ ਕਣਕ ਦੇ ਖਾਤਰ ਲੜਦੇ ਹਾਂ ਅਸੀਂ, ਜਿਹਦੀ ਬੇਕਦਰੀ ਦੇ ਕਰਕੇ ਲੜਦੇ ਹਾਂ, ਜੇ ਉਹ ਨਾ ਵੀ ਐਤਕੀ ਚੱਕ ਹੋਈ ਤਾਂ ਸਾਨੂੰ ਤਾਂ ਵੀ ਕੋਈ ਬਾਹਲਾ ਫਰਕ ਨਹੀਂ ਪੈਣਾ, ਕਿਉਂਕਿ ਖਾਣ ਜੋਗੇ ਦਾਣੇ ਸਾਡੇ ਘਰਾਂ 'ਚ ਹੋ ਹੀ ਜਾਣੇ ਆ। ਇਸ ਕਰਕੇ ਜਿੰਨਾ ਚਿਰ ਵੀ ਸੰਘਰਸ਼ ਚੱਲੂ ਅਸੀਂ ਡਟੇ ਰਵਾਂਗੇ।
ਪਗੜੀ ਸੰਭਾਲ ਜੱਟਾ ਲਹਿਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਗੜੀ ਸੰਭਾਲ ਜਿਹੜੀ ਲਹਿਰ ਆ, ਇਹ ਸਾਨੂੰ ਚਾਚਾ ਅਜੀਤ ਸਿੰਘ ਜੀ ਉਹਨਾਂ ਨੇ ਦਿੱਤੀ ਸੀ। ਸੋ ਕੱਲ੍ਹ ਉਹਨਾਂ ਦਾ ਜਨਮ ਦਿਨ ਸੀ, ਅਸੀਂ ਉਹਨਾਂ ਦਾ ਜਨਮ ਦਿਨ ਵੀ ਮਨਾਇਆ ਤੇ ਅਸੀਂ ਉਹਨਾਂ ਦੇ ਪਾਏ ਕਦਮੇ ਨਕਸ਼ਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਹਾਂ। ਤੇ ਅਸੀਂ ਹੁਣ ਵੀ ਇਹ ਨਾਅਰਾ ਦਿੰਦੇ ਹਾਂ ਕਿ ਪਗੜੀ ਸੰਭਾਲ ਜੱਟਾ, ਹੁਣ ਫੇਰ ਉਹੀ ਮੌਕਾ ਆ ਗਿਆ। ਉਹਨਾਂ ਸਾਡੇ ਸ਼ਹੀਦਾਂ ਦੀਆਂ ਪਾਈਆਂ ਰਾਹਾਂ ਦੇ ਉੱਤੇ ਸਾਨੂੰ ਦੁਬਾਰਾ ਫੇਰ ਚੱਲਣਾ ਪੈ ਗਿਆ। ਅਸੀਂ ਚੱਲਾਂਗੇ, ਡਟ ਕੇ ਚੱਲਾਂਗੇ, ਉਹਨਾਂ ਦੀ ਸੋਚ ਤੇ ਪੂਰੀ ਤਰ੍ਹਾਂ ਪਹਿਰਾ ਦੇਵਾਂਗੇ, ਕਿਉਂਕਿ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਰੋਲ ਨਹੀਂ ਦੇਵਾਂਗੇ, ਬੇਅਰਥ ਨਹੀਂ ਜਾਣ ਦੇਵਾਂਗੇ। ਕਿਉਂਕਿ ਜਦੋਂ ਉਹਨਾਂ ਦਾ ਸਮਾਂ ਸੀ, ਉਹਨੇ ਡਟ ਕੇ ਸਾਡੀ ਸਾਡੇ ਭਵਿੱਖ ਲਈ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਹੁਣ ਸਾਡੇ ਤੇ ਸਮਾਂ ਆ ਗਿਆ, ਹੁਣ ਸਾਡਾ ਫਰਜ਼ ਬਣਦਾ ਅਸੀਂ ਪੂਰੀ ਇਮਾਨਦਾਰੀ ਨਾਲ ਇਹ ਫਰਜ਼ ਨਿਭਾਵਾਂਗੇ। ਇਹ ਅਸੀਂ ਵਾਅਦਾ ਕਰਦੇ ਹਾਂ, ਮੋਦੀ ਸਾਹਿਬ ਤੁਸੀਂ ਇਹ ਕਾਨੂੰਨ ਰੱਦ ਕਰ ਦਿਓ, ਇਹਦੇ ਵਿੱਚ ਇਹ ਫਾਇਦਾ ਆ, ਕਿਉਂਕਿ ਤੁਸੀਂ ਹਜੇ ਵੀ ਕੁਛ ਨਹੀਂ ਵਿਗੜਿਆ ਡੁੱਲਿਆਂ ਬੇਰਾਂ ਦਾ, ਮਾਫੀ ਮੰਗ ਕੇ ਫੇਰ ਪਬਲਿਕ ਦੇ ਵਿੱਚ ਆ ਜਾਓ ਤਾਂ ਕਿ ਤੁਹਾਡਾ ਮਾਣ ਸਤਿਕਾਰ ਬਣਿਆ ਰਹੇ। ਨਹੀਂ ਤਾਂ ਇੱਥੇ ਬਹੁਤ ਵੱਡੇ ਵੱਡੇ ਹੰਕਾਰੀ ਆਏ ਆ, ਕਈ ਰਾਜੇ ਮਹਾਰਾਜੇ ਆਏ ਆ, ਉਹਨਾਂ ਦਾ ਨਾਮ ਨਿਸ਼ਾਨ ਨਹੀਂ ਰਿਹਾ ਇਸ ਦੁਨੀਆ ਦੇ ਉੱਤੇ, ਰਹਿਣਾ ਤੁਹਾਡਾ ਵੀ ਕੱਖ ਨਹੀਂ ਗਾ। ਸੋ ਇਸ ਕਰਕੇ ਆਪਣੇ ਮਾਨ ਸਤਿਕਾਰ ਸਰਕਾਰ ਨੂੰ ਆਪਣੇ ਨੂੰ ਬਹਾਲ ਰੱਖਣ ਦੇ ਲਈ ਹਜੇ ਵੀ ਤੁਸੀਂ ਇਹਨਾਂ ਗੱਲਾਂ ਤੇ ਗੌਰ ਕਰੋ, ਆਪਣੀ ਪਬਲਿਕ ਦੀ, ਆਪਣੀ ਆਵਾਮ ਦੀ ਆਵਾਜ਼ ਸੁਣੋ। ਇਹ ਕੋਈ ਤੁਹਾਡੇ ਨਾਲ ਜ਼ੁਲਮ ਨਹੀਂ ਕਰਦੇ, ਆਪਣਾ ਹੱਕ ਮੰਗਦੇ, ਰੋਟੀ ਦੀ ਖਾਤਰ ਲੜਦੇ ਆ। ਰੋਟੀ ਦੀ ਖਾਤਰ ਲੜਨਾ ਹਰ ਇਨਸਾਨ ਦਾ ਫਰਜ਼ ਹੈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਅੱਜ S D M ਦਫ਼ਤਰ ਫਿਲੌਰ ਵਿਖੇ ਜਿਹੜਾ ਤੁਸੀਂ ਘਿਰਾਓ ਕੀਤਾ ਉਹਨਾਂ ਦਾ ਦਫ਼ਤਰ ਦਾ, ਕਿਉਂ ਕੀਤਾ?
ਤੇ ਦੇਖੋ ਜੀ, ਮੈਂ ਜਸਵੰਤ ਸਿੰਘ ਕਾਹਲੋਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲਾਕ ਪ੍ਰਧਾਨ ਨੂਰਮਹਿਲ, ਜਿਹੜਾ ਸਾਰੇ ਸੰਯੁਕਤ ਮੋਰਚੇ ਵੱਲੋਂ, ਸਾਰੇ ਜਥੇਬੰਦੀਆਂ ਬੰਦੀਆਂ ਵੱਲੋਂ ਇਹ ਜਿਹੜਾ ਅੱਜ ਮੰਗ ਪੱਤਰ ਆ, ਇਹ ਵੈਸੇ ਤਾਂ ਹੱਕ ਪੱਤਰ ਆ ਜੀ, ਕਿਉਂਕਿ ਸਾਡੇ ਨਾਲ ਜੋ ਵਧੀਕੀਆਂ ਹੋਈਆਂ ਨੇ ਸੈਂਟਰ ਸਰਕਾਰ ਵੱਲੋਂ, ਕਾਲੇ ਕਾਨੂੰਨ ਜਿਹੜੇ ਥੋਪੇ ਗਏ ਨੇ, ਇਹ ਇੱਕ ਲੋਕਤੰਤਰ ਬਣ ਗਿਆ, ਲੋਕਤੰਤਰ ਲੜਾਈ ਆ, ਉਹਨੂੰ ਰੱਦ ਕਰਾਉਣ ਵਾਸਤੇ ਆ ਜੀ। ਬਾਕੀ ਛੱਬੀ ਤਰੀਕ ਨੂੰ ਗਣਤੰਤਰ ਦਿਵਸ ਤੇ ਜਿਹੜੀਆਂ ਸਾਡੇ ਬੱਚਿਆਂ ਦੀਆਂ ਨਜਾਇਜ਼ ਗ੍ਰਿਫਤਾਰੀਆਂ ਹੋਈਆਂ ਨੇ, ਉਹਨਾਂ ਤੇ ਸਰਕਾਰਾਂ ਨੇ ਇਲਜ਼ਾਮ ਲਾਏ ਹੋਏ ਨੇ, ਉਹਨਾਂ ਤੇ ਧਾਰਾਵਾਂ ਲਾਈਆਂ ਗਈਆਂ, ਉਹ ਗਲਤ ਨੇ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਪੰਜਾਬ ਦੇ ਵਿੱਚ ਕੁਛ ਰਹਿੰਦੇ ਕਿਸਾਨ ਜਿਹੜੇ ਕਿ ਉਹਨਾਂ ਦੇ ਜਾਂ ਗੋਦੀ ਮੀਡੀਆ, ਮੋਦੀ ਮੀਡੀਆ ਦੇ ਉਹ ਕੈਮਰੇ ਥੱਲੇ ਨੇ, ਉਹਨਾਂ ਨੂੰ ਸਰਕਾਰ ਜਿਹੜੀ ਗ੍ਰਿਫਤਾਰ ਕਰ ਰਹੀ ਹੈ, ਉਹਨਾਂ ਦਾ ਕੋਈ ਕਸੂਰ ਨਹੀਂ ਹੈ, ਤੇ ਇਹ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਲਾ ਪ੍ਰੋਗਰਾਮ ਇਹ ਤੁਰੰਤ ਇਹ ਬੰਦ ਕੀਤਾ ਜਾਵੇ। ਦੇਖੋ ਜੀ, ਬਾਕੀ ਜਿਹੜੀਆਂ ਸਾਡੀਆਂ ਨੇ ਆਹ ਜਿਹੜੇ ਲੋਕਲ ਨੇ, ਜਿਹੜੀਆਂ ਸਾਡੀਆਂ ਕਣਕ ਸੜ ਗਈ ਸੀ, ਆਪ ਹੀ ਦੱਸਿਆ ਵੀ ਕਈਆਂ ਪਿੰਡਾਂ ਜਿਹੜੇ ਕਣਕ ਸੜ ਗਈ ਸੀ, ਉਹ ਤਕਰੀਬਨ ਉਹਨਾਂ ਦਾ ਕੋਈ ਮੁਆਵਜ਼ਾ ਸਰਕਾਰ ਵੱਲੋਂ ਸਾਨੂੰ ਨਹੀਂ ਪਹੁੰਚ ਸਕਿਆ। ਤੇ ਜਿਹੜਾ ਆਖਰੀ ਪੁਆਇੰਟ ਹੈ ਉਹ ਆ ਜੀ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਇਹ ਆਵਾਮ ਵਾਸਤੇ ਬਹੁਤ ਘਾਤਕ ਨੇ, ਕਿਉਂਕਿ ਹਰੇਕ ਬੰਦੇ ਦੀ ਪਹੁੰਚ ਤੋਂ ਉੱਪਰ ਚਲੀਆਂ ਗਈਆਂ ਨੇ। ਇਹ ਤੁਰੰਤ ਜਿਹੜਾ ਕੰਟਰੋਲ ਕੀਮਤ ਹੈ ਨਾ, ਉਹ ਹੀ ਸਰਕਾਰ ਜਿਹੜੀ ਹੈ ਇਹ ਲੋਕਾਂ ਤੇ ਕਹਿਣ ਦਾ ਮਤਲਬ ਲਾਗੂ ਕਰੇ, ਬਲਕਿ ਇਹ ਕੀਮਤਾਂ ਬਹੁਤ ਥੱਲੇ ਲਿਆਉਣੀ ਚਾਹੀਦੀਆਂ ਨੇ ਜਿਹੜੇ ਕਿ ਹਰੇਕ ਬੰਦੇ ਦੇ ਵਰਤੋਂ 'ਚ ਆ ਸਕੇ। ਇਹਦੇ ਵਿੱਚ ਡੀਜ਼ਲ ਦੀਆਂ ਕੀਮਤਾਂ ਵਧਣ ਕਰਕੇ ਆਮ ਬੰਦਾ ਜਿਹੜਾ ਸਫ਼ਰ ਤੋਂ ਉਹ ਰਹਿ ਚੁੱਕਾ ਹੈ, ਉਹ ਗੱਡੀ ਵਿੱਚ ਵੀ ਸਫ਼ਰ ਨਹੀਂ ਕਰ ਸਕਦਾ ਤੇ ਮਹਿੰਗਾਈ ਮਹਿੰਗਾਈ ਜਿਹੜੀ ਆ ਅਖੀਰਾਂ ਦੇ ਛੂਹ ਚੁੱਕੀ ਆ। ਇਹਨੂੰ ਤੁਰੰਤ ਕੰਟਰੋਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਯੁਕਤ ਮੋਰਚੇ ਵੱਲੋਂ ਆਪ ਨੂੰ ਦੱਸਣਾ ਚਾਹੁੰਦਾ ਹੈ ਕਿ ਜੋ ਅੱਜ ਸਾਡਾ ਰੋਸ ਮਾਰਚ ਸੀਗਾ ਔਰ ਇਹ ਹਿਲਾ ਜ਼ਿਲ੍ਹਾ ਹੈੱਡਕੁਆਟਰ ਦੇ ਸਾਰੇ ਸੀਗਾ, ਜਿੱਦਾਂ ਜਲੰਧਰ ਵੀ ਸੀ, ਨਕੋਦਰ ਵੀ ਸੀ, ਇੱਥੇ ਵੀ ਸੀ, ਤਾਂ ਕਿ ਅਸੀਂ ਇਹ ਦੱਸ ਸਕੀਏ ਕਿ ਸਾਡਾ ਜਿਹੜਾ ਰੋਸ ਮਾਰਚ ਧਰਨਾ ਸੀ ਅੱਜ ਇਸ ਤੱਕ ਕੀਤਾ ਗਿਆ ਕਿ ਕੁਝ ਸਾਡੀਆਂ ਮੰਗਾਂ ਸੀ ਜਿਹੜੀਆਂ ਅੱਜ ਅਸੀਂ ਐਸਡੀਐਮ ਸਾਹਿਬ ਨੂੰ ਸੌਂਪ ਰਹੇ ਹਾਂ। ਉਹਨਾਂ ਵਿੱਚ ਸਾਡੀ ਮੁੱਖ ਮੰਗ ਸੀਗੀ ਅੱਜ ਕਿ ਜਿਹੜੇ ਖੇਤੀਬਾੜੀ ਕਾਲੇ ਕਾਨੂੰਨ ਤਿੰਨ ਬਣਾਏ ਗਏ ਉਹਨਾਂ ਨੂੰ ਰੱਦ ਕੀਤਾ ਜਾਵੇ। ਦੂਸਰਾ ਸੀ ਐਮਐਸਪੀ ਨੂੰ ਕਾਨੂੰਨੀ ਮਾਨਤਾ ਦਿੱਤੀ ਜਾਵੇ। ਤੀਸਰਾ ਸੀ ਕਿ ਛੱਬੀ ਤਰੀਕ ਨੂੰ ਜਿਹੜੇ ਸਾਡੇ ਕਿਸਾਨ ਵੀਰ ਜਿਹੜੇ ਕਿ ਦਿੱਲੀ ਦੇ ਵਿੱਚੋਂ ਚੱਕੇ ਗਏ ਆ, ਉਹਨਾਂ ਦੀ ਤੁਰੰਤ ਰਿਹਾਈ ਕੀਤੀ ਜਾਵੇ ਤੇ ਉਹਨਾਂ ਦੇ ਜੋ ਪਰਚੇ ਆ ਉਹ ਰੱਦ ਕੀਤੇ ਜਾਣ। ਚੌਥਾ ਸੀ ਸਾਡਾ ਕਿ ਜਿਹੜੇ ਦਿੱਲੀ ਸਰਕਾਰ ਮੁੜ ਮੁੜ ਆ ਕੇ ਪੰਜਾਬ ਦੇ ਵਿੱਚੋਂ ਇੱਥੋਂ ਸਾਡੇ ਕਿਸਾਨ ਵੀਰਾਂ ਨੂੰ ਚੱਕ ਰਹੀ ਆ, ਉਹ ਤੁਰੰਤ ਉਹਨਾਂ ਨੂੰ ਉਸ ਨੂੰ ਬੰਦ ਕੀਤਾ ਜਾਵੇ। ਇਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਜਾਂਦੀ ਹੈ ਕਿ ਅੱਗੇ ਤੋਂ ਕੋਈ ਵੀ ਐਸੀ ਗੱਲ ਨਾ ਹੋਵੇ ਕਿ ਸਾਡਾ ਕੋਈ ਕਿਸਾਨ ਪੰਜਾਬ ਤੋਂ ਦਿੱਲੀ ਆ ਦਿੱਲੀ ਪੁਲਿਸ ਆ ਕੇ ਚੱਕੇ। ਉਸ ਤੋਂ ਬਾਅਦ ਦੋ ਮੰਗਾਂ ਸਾਡੀਆਂ ਹੋਰ ਸੀਗੀਆਂ। ਇੱਕ ਸੀ ਜੋ ਅਠਾਰਾਂ ਦੇ ਵਿੱਚ ਕਣਕ ਨੂੰ ਅੱਗ ਲੱਗੀ ਸੀ, ਉਹਦਾ ਮੁਆਵਜ਼ਾ ਮੰਨਿਆ ਗਿਆ ਸੀ ਜੋ ਬਾਰਾਂ ਹਜ਼ਾਰ ਪਰ ਏਕੜ ਸੀ, ਹਾਲ ਤੱਕ ਨਹੀਂ ਉਹ ਦਿੱਤਾ ਗਿਆ ਤੇ ਉਹ ਜਿਹੜਾ ਮੁਆਵਜ਼ਾ ਤੁਰੰਤ ਦਿੱਤਾ ਜਾਵੇ। ਇੱਕ ਸਾਡੀ ਜਿਹੜੇ ਡੀਜ਼ਲ ਤੇ ਪੈਟਰੋਲ ਦੀ ਜਿਹੜੀ ਕੀਮਤ ਰੋਜ਼ ਵੱਧ ਰਹੀ ਆ, ਉਹਨੂੰ ਠੱਲ ਪਾਈ ਜਾਵੇ ਤਾਂ ਕਿ ਉਹ ਜਿਹੜੀ ਜਿਹੜੀਆਂ ਕੀਮਤਾਂ ਉਹ ਨਿਰਧਾਰਤ ਥੱਲੇ ਥੱਲੇ ਆ ਸਕਣ। ਸੋ ਇਹ ਅੱਜ ਅਸੀਂ ਸਾਡਾ ਮੰਗ ਪੱਤਰ ਇਸ ਨੂੰ ਸਾਨੂੰ ਦਿੱਤਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।